ਸਤਿਗੁਰ ਸੇਵਨ ਆਪਣਾ ਗੁਰ ਸ਼ਬਦੀ ਵੀਚਾਰ। ਸਤਿਗੁਰ ਕਾ ਭਾਣਾ ਮੰਨ ਲੈਣ ਹਰਿ ਨਾਮ ਰਖੈ ਉਰ ਧਾਰ।
ਹਾਂ, ਗੁਰ ਸ਼ਬਦੀ ਵਿਚਾਰ, ਜਿਹੜੀ ਸ਼ਬਦ ਦੀ ਵਿਚਾਰ ਹੈ, ਇਸੇ ਨਾਲ ਸਤਿਗੁਰ ਦੀ ਸੇਵਾ, ਇਹੀ ਸਤਿਗੁਰ ਦੀ ਸੇਵਾ। ਕਿਉਂਕਿ ਜੋ ਸ਼ਬਦ ਵਿਚਾਰ ਚੋਂ ਪੈਦਾ ਹੋਣਾ, ਉਹ ਸਤਿਗੁਰ ਦੀ ਖੁਰਾਕ ਹੈ। ਸਤਿਗੁਰ ਸੁਰਤ ਹੋਣਾ ਉਹਦੇ ਨਾਲ। ਗੁਰ ਸ਼ਬਦੀ ਵਿਚਾਰ ਸਤਿਗੁਰ ਸੇਵਨ ਆਪਣਾ, ਇਹ ਸਤਿਗੁਰ ਦੀ ਸੇਵਾ ਹੀ ਹੈ ਗੁਰ ਸ਼ਬਦ ਵਿਚਾਰ ਕਰਨਾ। ਗੁਰ ਕਾ ਭਾਣਾ ਮੰਨ ਲੈਣ, ਗੁਰ ਕਾ ਭਾਣਾ ਮੰਨ ਲੈਂਦੇ ਨੇ ਉਹ।
ਹਰਿ ਨਾਮ ਰਖੈ ਉਰ ਧਾਰ।
ਹਾਂ, ਜੋ ਹਰ ਨਾਮ ਮਿਲਦਾ ਹੈ ਸਤਿਗੁਰ ਦੀ ਸੇਵਾ ਤੋਂ, ਉਹਨੂੰ ਹਿਰਦੇ ਧਾਰਨ ਕਰਕੇ ਰੱਖਦੇ ਨੇ।
ਐਥੈ ਉਥੈ ਮੰਨੀਅਨ ਹਰਿ ਨਾਮ ਲਗੇ ਵਾਪਾਰ। ਗੁਰਮੁਖੀ ਸ਼ਬਦ ਸਿਆਪਦੇ ਤਿਤ ਸਾਚੇ ਦਰਬਾਰ।
ਇੱਥੇ ਉੱਥੇ ਮੰਨੀਐ, ਇਹ ਸੰਸਾਰ ਚ ਔਰ ਦਰਗਾਹ ਚ ਉਹ ਗੱਲ ਮੰਨੀ ਜਾਂਦੀ ਹੈ ਉਹਨਾਂ ਦੀ। ਜੋ ਬੋਲਦੇ ਨੇ ਇੱਥੇ ਵੀ ਸੱਚ ਹੈ, ਉੱਥੇ ਵੀ ਸੱਚ ਹੈ। ਨਾਨਕ ਦਾਸ ਮੁਖ ਤੇ ਜੋ ਬੋਲਣਾ ਆ ਉਹ ਸੱਚ ਹੋਗਾ। ਜੋ ਬੋਲਦੇ ਨੇ ਉਹ ਸੱਚ ਹੁੰਦਾ, ਸੱਚ ਮੰਨਿਆ ਜਾਂਦਾ, ਇੱਥੇ ਵੀ ਮੰਨਿਆ ਜਾਂਦਾ, ਉੱਥੇ ਵੀ ਮੰਨਿਆ ਜਾਂਦਾ।
ਠੀਕ ਹੈ ਜੀ। ਇੱਥੇ ਉੱਥੇ ਮੰਨੀਅਨ ਹਰ ਨਾਮ ਲੱਗੇ ਵਾਪਾਰੀ।
ਹਰ ਨਾਮ ਦੇ ਵਪਾਰ 'ਚ ਲੱਗੇ ਰਹਿੰਦੇ ਨੇ ਉਹ। ਹਰ ਨਾਮ ਦੇ ਵਪਾਰ ਵਾਲਿਆਂ ਦੀ ਇੱਥੇ ਔਰ ਉੱਥੇ ਦੋਵੇਂ ਜਗ੍ਹਾ ਮਾਨਤਾ ਹੁੰਦੀ ਹੈ। ਕਿਉਂ? ਇੱਥੇ ਵੀ ਜਿਹੜੇ ਸੱਚੇ ਮਾਰਗ ਚੱਲਦੇ ਉਹ ਉਸਤਤ ਕਰੇ ਜਹਾਨ।
ਠੀਕ ਹੈ ਜੀ। ਗੁਰਮੁਖੀ ਸ਼ਬਦ ਸਿਆਪਦੇ ਤਿਤ ਸਾਚੇ ਦਰਬਾਰ।
ਗੁਰਮੁਖੀ ਸ਼ਬਦ ਵਿਚਾਰਦੇ, ਸਿਆਣਨਾ ਵਿਚਾਰਨਾ ਹੁੰਦਾ।
ਅੱਛਾ ਜੀ, ਸਿਆਪਦੇ।
ਬੁੱਝਣਾ, ਸ਼ਬਦ ਜਿਹੜੇ ਬੋਲਦੇ ਨੇ ਉਹਦੇ ਨਾਲ ਉਹਨਾਂ ਦੀ ਸਿਆਣੇ ਜਾਂਦੇ ਨੇ ਕਿ ਠੀਕ ਨੇ ਗਲਤ ਨੇ। ਉਹਨਾਂ ਦੀ ਬੋਲੀ ਤੋਂ ਹੀ ਉਹਨਾਂ ਦੀ ਪਛਾਣ ਹੁੰਦੀ ਹੈ। ਕਹਵੇ ਮਾਹਿ ਵਿਵੇਕ, ਵਿਵੇਕੀ ਨੇ, ਵਿਵੇਕਵਾਨ ਨੇ ਜਾਂ ਵਿਵੇਕਹੀਨ ਨੇ, ਉਹਨਾਂ ਦੀ ਬੋਲੀ ਤੋਂ ਹੀ ਪਛਾਣ ਹੁੰਦੀ ਹੈ।
ਠੀਕ ਹੈ ਜੀ। ਸੱਚਾ ਸੌਦਾ ਖਰਚ ਸੱਚ ਅੰਤਰ ਪਿਰਮ ਪਿਆਰ। ਜਮਕਾਲ ਨੇੜ ਨਾ ਆਵਈ ਆਪ ਬਖਸ਼ੇ ਕਰਤਾਰ।
ਸੌਦਾ ਸੱਚਾ ਰੱਖਦੇ ਨੇ, ਖਰਚ ਵੀ ਪੱਲੇ ਦਾ ਸੱਚ ਹੁੰਦਾ ਉਹਨਾਂ। ਸੱਚਾ ਸੌਦਾ, ਖਰਚ ਸੱਚ,
ਅੰਤਰ ਪਿਰਮ ਪਿਆਰ।
ਅੰਤਰ ਪ੍ਰੇਮ ਪਿਆਰ, ਅੰਦਰ ਪ੍ਰੀਤਮ ਦਾ ਪਿਆਰ ਹੁੰਦਾ ਉਹਨਾਂ ਨੂੰ, ਆਪਣੇ ਮੂਲ ਦਾ ਪਿਆਰ ਹੁੰਦਾ।
ਜਮਕਾਲ ਨੇੜ ਨਾ ਆਵਈ ਆਪ ਬਖਸ਼ੇ ਕਰਤਾਰ।
ਕਰਤਾਰ ਬਖਸ਼ ਦਿੰਦਾ, ਜਮਕਾਲ ਉਹਨਾਂ ਦੇ ਨੇੜੇ ਨਹੀਂ ਆਉਂਦਾ। ਉਹਨਾਂ ਤੇ ਐਸੀ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਹੋ ਜਾਂਦੀ ਹੈ, ਜਮਕਾਲ ਨਹੀਂ ਨੇੜੇ ਆਉਂਦਾ ਉਹਨਾਂ ਦੇ। ਭਰਮ ਔਰ ਜਿਹੜਾ ਕਾਲ ਰੂਪੀ ਹੁਕਮ ਉਹਨਾਂ ਨੂੰ, ਉਹਨਾਂ ਦੇ ਉੱਤੇ ਲਾਗੂ ਨਹੀਂ ਹੁੰਦਾ ਫਿਰ।
ਠੀਕ ਹੈ ਜੀ। ਨਾਨਕ ਨਾਮ ਰਤੇ ਸੇ ਧਨਵੰਤ ਹੈਨ, ਨਿਰਧਨ ਹੋਰ ਸੰਸਾਰ।
ਨਾਨਕ ਕਹਿੰਦਾ ਨਾਮ ਰਤੇ ਨੇ, ਜਿਹਨਾਂ ਨੂੰ ਨਾਮ ਦਾ ਰੰਗ ਚੜ੍ਹ ਗਿਆ ਸੰਸਾਰ 'ਚ, ਉਹੀ ਧਨਵੰਤੇ ਮੰਨੇ ਜਾਂਦੇ ਨੇ ਦਰਗਾਹ 'ਚ। ਸੰਸਾਰ ਤਾਂ ਚਲੋ ਨਾ ਮੰਨਦਾ ਹੋਵੇ, ਦਰਗਾਹ 'ਚ ਉਹੀ ਧਨਵੰਤੇ ਮੰਨੇ ਗਏ ਨੇ। ਅਸਲੀ ਧਨਵੰਤੇ ਉਹੀ ਨੇ। ਬਾਕੀ ਸੰਸਾਰੀ ਧਨ ਵਾਲੇ ਜਿਹੜੇ ਨੇ, ਉਹ ਜਿਹੜੇ ਨੇ ਇੰਦਰ ਤੋਂ ਲੈ ਕੇ ਵੀ ਸਾਰੇ ਕੰਗਾਲੇ ਮੰਨੇ ਜਾਂਦੇ ਨੇ। ਹੋਰ ਕੋਈ ਸੰਸਾਰੀ ਧਨਵੰਤਾ ਨਹੀਂ ਮੰਨਿਆ ਜਾਂਦਾ, ਅਸਲ 'ਚ ਉਹੀ ਧਨਵੰਤੇ ਨੇ।
ਠੀਕ ਹੈ ਜੀ, ਕਹਿਣ ਦਾ ਭਾਵ ਵੀ ਗੁਰਮੁਖਾਂ ਦਾ ਜਿਹੜਾ ਧਨ ਹੈਗਾ ਉਹ ਨਾਮ ਧਨ ਹੈ, ਉਹੀ ਸੱਚਾ ਧਨ ਹੈ ਜੀ।
ਆਹੋ, ਸੱਚਾ ਧਨ ਹੈ, ਕੱਚਾ ਧਨ
ਇਹ ਕੱਚਾ ਧਨ ਹੈ। ਕੱਚਾ ਧਨ ਸੰਚੈ ਮੂਰਖ ਗਾਵਾਰ ਹੈ ਜੀ।
ਹਾਂਜੀ,
ਉਹ ਵੀ ਤੀਸਰੇ ਪਾਤਸ਼ਾਹ ਦਾ ਸ਼ਬਦ ਹੈ। ਜਨ ਕੀ ਟੇਕ ਹਰ ਨਾਮ, ਹਰ ਬਿਨ ਨਾਵੈ ਠਵਰ ਨਾ ਠਾਉ। ਗੁਰਮਤਿ ਨਾਉ ਮਨਿ ਵਸੈ, ਸਹਜੇ ਸਹਿਜ ਸਮਾਉ।
ਜਨ ਕੀ ਟੇਕ ਕੀ ਹੈ? ਹਰ ਜਾਂ ਹਰ ਕਾ ਨਾਮ, ਦੋਹਾਂ ਨਾਲ ਜਾ ਕੇ ਜੁੜ ਕੇ, ਹਰ ਨਾਲ ਜੁੜ ਕੇ ਔਰ ਹਰ ਕੇ ਨਾਮ ਨਾਲ ਜੁੜ ਕੇ ਜਨ ਟਿਕਦਾ। ਹਰ ਬਿਨਾਂ ਜਾਂ ਨਾਮ ਬਿਨਾਂ ਕੋਈ ਟਿਕਾਣਾ ਨਹੀਂ ਹੈ, ਹੋਰ ਨਹੀਂ ਕਿਤੇ ਟਿਕਾਣਾ ਹੈ। ਹਰ ਨਾਲ ਟਿਕਦਾ ਪਹਿਲੀ ਸਟੇਜ ਦੇ ਵਿੱਚ, ਆਪਣੇ ਮੂਲ ਚ ਨਾਲ ਟਿਕਦਾ ਦੋ ਪਦਾਰਥਾਂ ਤੇ। ਹਰ ਨਾਮ ਨਾਲ ਚਾਰੇ ਪਦਾਰਥ ਆਉਂਦੇ ਨੇ, ਦੋ ਹੀ ਜਗ੍ਹਾ ਟਿਕਾਓ ਹੈ। ਹਰ ਨਾਮ ਨਾਲ ਆ ਜਾਂਦਾ ਹੁਕਮ ਫਿਰ।
ਅੱਛਾ, ਜਨ ਕੀ ਟੇਕ ਹਰ ਨਾਮ, ਹਰ ਬਿਨ ਨਾਵੈ ਠਵਰ ਨਾ ਠਾਉ।
ਪਹਿਲੀ ਸਟੇਜ ਤੇ ਸੁਣ ਸਹਿਜ ਸਮਾਧ ਹੁੰਦਾ, ਫਿਰ ਜਾ ਕੇ ਨਾਮ ਚ ਜਾਂ ਲੀਨ ਹੁੰਦਾ। ਭਟਕਣਾ ਨਹੀਂ ਹੈ ਦੋ ਹੀ ਜਗ੍ਹਾ, ਭਟਕਣਾ ਦੋ ਹੀ ਜਗ੍ਹਾ ਮੁੱਕਦੀ ਹੈ।
ਅੱਛਾ ਜੀ, ਪਰ ਹਰ ਔਰ ਹਰ ਨਾਮ ਨੂੰ ਆਪਸ ਕਿਵੇਂ ਆਪਾਂ ਅਲੱਗ-ਅਲੱਗ ਕਰਾਂਗੇ?
ਹਰ ਮੂਲ ਹੈ, ਹਰ ਜੋਤ ਹੈ, ਹਰ ਨਾਮ ਸ਼ਬਦ ਗੁਰੂ ਹੈ, ਸ਼ਬਦ ਹੈ।
ਅੱਛਾ ਜੀ। ਗੁਰਮਤਿ ਨਾਉ ਮਨਿ ਵਸੈ, ਸਹਜੇ ਸਹਿਜ ਸਮਾਉ।
ਗੁਰਮਤ ਲੈ ਕੇ, ਗੁਰਮਤ ਦਾ ਗਿਆਨ ਲੈ ਕੇ ਨਾਮ ਜੇ ਸ਼ਬਦ ਗੁਰੂ ਮਨ ਚ ਵਸ ਜਾਵੇ, ਪ੍ਰਗਟ ਹੋ ਜਾਵੇ, ਸ਼ਬਦ ਨਾਲ ਸੁਰਤ ਜੁੜ ਜਾਵੇ, ਸਹਿਜੇ ਸਹਿਜ ਸਮਾ, ਟਿਕਿਆ ਹੋਇਆ ਮਨ ਟਿਕੀ ਹੋਈ ਵਸਤੂ ਵਿੱਚ ਸਮਾ ਜਾਂਦਾ। ਇਸ ਤਰੀਕੇ ਨਾਲ ਸਮਾਉਂਦਾ ਪਤਾ ਵੀ ਨਹੀਂ ਲੱਗਦਾ ਕਿਸੇ ਨੂੰ। ਸਹਿਜ ਸਮਾਉ ਦਾ ਮਤਲਬ ਹੈ ਟਿਕਿਆ ਹੋਇਆ ਟਿਕੇ ਹੋਏ ਚ ਸਮਾ ਜਾਂਦਾ।
ਠੀਕ ਹੈ ਜੀ। ਵਡਭਾਗੀ ਨਾਮ ਧਿਆਇਆ, ਅਹਨਿਸ ਲਾਗਾ ਭਾਉ। ਜਨ ਨਾਨਕ ਮੰਗੈ ਧੂੜ ਤਿਨ, ਹਉ ਸਦ ਕੁਰਬਾਣੈ ਜਾਉ।
ਨਾਮ ਦੀ ਉਹ ਭੁੱਖ ਰਹੀ ਹੈ, ਨਾਮ ਤੋਂ ਧਿਆਨ ਫਿਰ ਅਲੱਗ ਹੋਇਆ ਹੀ ਨਹੀਂ। ਅਹਿਨਿਸ ਲਾਗਾ ਭਾਉ, ਦਿਨ ਰਾਤ ਨਾਮ ਦੀ ਉਹ ਭੁੱਖ ਰਹੀ ਹੈ। ਜੇ ਭੁੱਖ ਰਹੀ ਹੈ ਤਾਂ ਧਿਆਨ ਵੀ ਰਿਹਾ, ਧਿਆਨ ਰੱਖਿਆ ਹੈ ਤਾਂ ਭੁੱਖ ਰਹੀ ਹੈ, ਭੁੱਖ ਦੀ ਵਜ੍ਹਾ ਨਾਲ ਧਿਆਨ ਟਿਕਿਆ ਰਿਹਾ। ਅਹਿਨਿਸ ਲਾਗਾ ਭਾਉ। ਨਾਨਕ ਕਹਿੰਦਾ ਮੈਂ ਉਹਨਾਂ ਦੀ ਜਿਨ੍ਹਾਂ ਨੂੰ ਅਹਿਨਿਸ ਜਿਨ੍ਹਾਂ ਨੂੰ ਭਉ ਲੱਗਾ ਰਿਹਾ, ਉਹਨਾਂ ਦੀ ਧੂੜ ਮੈਂ ਵੀ ਮੰਗਦਾ, ਉਹਨਾਂ ਤੋਂ ਮੈਂ ਵੀ ਉਪਦੇਸ਼ ਮੰਗਦਾ ਵੀ ਉਹਨਾਂ ਨੂੰ ਕਿਵੇਂ ਇਹ ਇੱਥੇ ਤੱਕ ਪਹੁੰਚੇ, ਉਹਨਾਂ ਦਾ ਗਿਆਨ, ਉਹਨਾਂ ਦੀ ਮੈਂ ਉਪਦੇਸ਼, ਉਹਨਾਂ ਦਾ ਮੈਂ ਉਹਨਾਂ ਤੋਂ ਸੁਣਨਾ ਚਾਹੁੰਦਾ ਕੁਛ, ਉਹਨਾਂ ਦੀ ਸਿੱਖਿਆ ਲੈਣੀ ਚਾਹੁੰਦਾ। ਸਿੱਖਿਆ ਧੂੜੀ ਹੈ। ਹਾਂ, ਸਦ ਕੁਰਬਾਨ ਜਾਉ, ਨਾਲੇ ਮੈਂ ਉਹਨਾਂ ਦੇ ਕੁਰਬਾਨ ਜਾਂਦਾ ਸਰ।
ਜਿਹੜਾ ਵਡਭਾਗੀ ਨਾਮ ਧਿਆਇਆ, ਇਹ ਕਿਹੜੇ ਨਾਮ ਦੀ ਗੱਲ ਹੋ ਰਹੀ ਹੈ ਜੀ?
ਗਿਆਨ ਦੀ ਗੱਲ।
ਅੱਛਾ, ਇਹ ਦੋ ਪਦਾਰਥਾਂ ਵਾਸਤੇ।
ਉਹ ਦੂਏ ਨਾਮ ਦਾ ਆਰਾਧਨਾ ਹੁੰਦਾ, ਇਹਦਾ ਧਿਆਨ ਹੁੰਦਾ।
ਅੱਛਾ ਜੀ, ਇਹ ਪਹਿਲਾਂ ਗਿਆਨ ਪਦਾਰਥ ਦੀ ਗੱਲ ਹੋ ਰਹੀ ਹੈ ਜੀ।
ਭੁੱਖ ਹੈ ਨਾ ਨਾਲ ਆਈ ਭੁੱਖ, ਨਾਮ ਕੀ ਲਾਗੈ ਭੂਖ।
ਲੱਖ 84 ਮੇਦਨੀ, ਤ੍ਰਿਸ਼ਨਾ ਜਲਤੀ ਕਰੇ ਪੁਕਾਰ। ਇਹ ਮੋਹ ਮਾਇਆ ਸਭ ਪਸਰਿਆ, ਨਾਲ ਚੱਲੇ ਨਾ ਅੰਤੀ ਵਾਰ।
ਲੱਖ 84 ਮੇਦਨੀ, ਤ੍ਰਿਸ਼ਨਾ ਜਲਤੀ ਕਰੇ ਪੁਕਾਰ। 84 ਲੱਖ ਜੂਨ ਸੰਸਾਰ ਦੇ ਵਿੱਚ ਸਾਰੇ ਮੋਹ ਮਾਇਆ ਨਾਲ ਜਲ ਰਹੇ ਨੇ, ਪੁਕਾਰ ਕਰ ਰਹੇ ਨੇ। ਤ੍ਰਿਸ਼ਨਾ ਜਲਤੀ ਕਰੇ ਪੁਕਾਰ, ਤ੍ਰਿਸ਼ਨਾ ਨਾਲ ਜਲ ਕੇ, ਮਾਇਆ ਦੀ ਭੁੱਖ ਦੇ ਵਿੱਚ ਜਲ ਕੇ ਪੁਕਾਰ ਕਰ ਰਹੇ ਨੇ, ਵਿਰਲਾਪ ਕਰ ਰਹੇ ਨੇ। ਮਾਇਆ ਦਾ ਪਸਾਰਾ ਸਾਰਾ ਹੀ ਅੱਗ ਦਾ ਪਸਾਰਾ, ਇਹ ਸਾਰਾ ਪਸਾਰਾ ਹੀ ਮਾਇਆ ਦਾ, ਮਾਇਆ ਅਗਨ ਸਭ ਇੱਕੋ ਜਿਹੀ। ਅਖੀਰ ਵੇਲੇ ਨਾਲ ਨਹੀਂ ਜਾਂਦਾ। ਸਾਰੇ ਲੋਕ ਇਸੇ ਨੂੰ ਹੀ ਮਾਇਆ ਹੀ ਮੰਗਦੇ ਨੇ, ਮਾਇਆ ਦੇ ਵਿੱਚ ਹੀ ਜਲਦੇ ਨੇ, ਮਾਇਆ 'ਚ ਨਾਲੇ ਦੁਖੀ ਹੁੰਦੇ ਨੇ, ਨਾਲੇ ਇਹ ਤੋਂ ਇਹਨੂੰ ਛੱਡਣ ਨਹੀਂ ਆਉਂਦੇ, ਛੱਡਦੇ ਨਹੀਂ, ਨਾ ਇਹ ਨਾਲ ਜਾਣੀ ਅੰਤੀ ਵਾਰ।
ਬਿਨ ਹਰ ਸ਼ਾਂਤੀ ਨਾ ਆਵਈ ਕਿਸ ਆਗੈ ਕਰੀ ਪੁਕਾਰ। ਤ੍ਰਿਸ਼ਨਾ ਅਗਨ ਸਭ ਬੁਝ ਗਈ ਜਨ ਨਾਨਕ ਹਰਿ ਉਰ ਧਾਰ।
ਬਿਨਾਂ ਹਰ ਸ਼ਾਂਤ ਨਾ ਆਵੇ, ਸੰਸਾਰ ਦੇ ਵਿੱਚ ਹਰ ਤੇ ਬਿਨਾਂ, ਆਪਣੇ ਮੂਲ ਤੇ ਬਿਨਾਂ ਸ਼ਾਂਤੀ ਨਹੀਂ ਆ ਸਕਣੀ, ਆਉਣੀ ਕਿਸੇ ਨੂੰ ਨਾ ਆਈ ਹੈ ਨਾ ਆਊਗੀ।
ਕਿਸ ਆਗੈ ਕਰੀ ਪੁਕਾਰ।
ਹੁਣ ਪੁਕਾਰ ਕਿਹਦੇ ਅੱਗੇ ਕਰੀਏ ਹੋਰ? ਇਹਦਾ ਮਤਲਬ ਹੈ ਹਰ ਤੋਂ, ਆਪਣੇ ਮੂਲ ਤੋਂ ਬਿਨਾਂ ਕਿਸੇ ਅੱਗੇ ਪੁਕਾਰ ਕਰਨੀ ਫਜ਼ੂਲ ਹੈ। ਉਹ ਤਾਂ ਆਪ ਸਾਡੇ ਵਰਗਾ ਹੀ ਹੈ, ਆਪਣੇ ਮੂਲ ਨਾਲ ਜੁੜਿਆ ਹੋਇਆ।
ਵਡਭਾਗੀ ਸਤਿਗੁਰ ਪਾਇਆ ਬੁੱਝਿਆ ਬ੍ਰਹਮ ਵਿਚਾਰ।
ਵੱਡਿਆਂ ਭਾਗਾਂ ਕਰਕੇ ਸਤਿਗੁਰ ਦਾ ਗਿਆਨ ਪਾ ਲਿਆ, ਬੁੱਝਿਆ ਬ੍ਰਹਮ ਵਿਚਾਰ। ਇਸ ਔਰ ਜਿਹੜਾ ਇਹਦੇ ਚੋਂ ਬੁਝਾਰਤ ਸੀ ਉਪਦੇਸ਼ ਚੋਂ ਬ੍ਰਹਮ ਦੀ, ਉਹ ਵਿਚਾਰ ਬੁੱਝ ਲਿਆ, ਸਮਝ ਲਿਆ। ਇਹ ਬ੍ਰਹਮ ਵਿਚਾਰ ਇਹ ਹੈ ਕਿ ਤ੍ਰਿਸ਼ਨਾ ਨਹੀਂ ਜਾਣੀ ਹਰ ਤੋਂ ਬਿਨਾਂ, ਸ਼ਾਂਤੀ ਨਹੀਂ ਹੋਣੀ ਹਰ ਤੋਂ ਬਿਨਾਂ। ਇਹੀ ਤਾਂ ਬ੍ਰਹਮ ਵਿਚਾਰ ਸੀ। ਹਾਂਜੀ।
ਤ੍ਰਿਸ਼ਨਾ ਅਗਨ ਸਭ ਬੁਝ ਗਈ ਜਨ ਨਾਨਕ ਹਰਿ ਉਰ ਧਾਰ।
ਹਾਂ, ਜਦੋਂ ਸਤਿਗੁਰ ਦਾ ਗਿਆਨ ਪਾਇਆ, ਜਦੋਂ ਬ੍ਰਹਮ ਵਿਚਾਰ ਬੁੱਝੀ, ਫਿਰ ਤ੍ਰਿਸ਼ਨਾ ਦੀ ਅੱਗ ਜਿਹੜੀ ਸੀ, ਮਾਇਆ ਦੀ ਭੁੱਖ ਫਿਰ ਮਰ ਗਈ, ਤਾਂ ਬੁਝ ਗਈ। ਜਨ ਨਾਨਕ ਹਰ ਉਰ ਧਾਰ, ਹਰ ਨੂੰ ਆਪਣੇ ਹਿਰਦੇ ਧਾਰਨ ਕਰਕੇ, ਆਪਣੇ ਮੂਲ ਨੂੰ ਹੀ, ਮੂਲ ਤੇ ਹੀ ਧਿਆਨ ਜੁੜਿਆ ਰਿਹਾ ਜਦ।
ਠੀਕ ਹੈ ਜੀ। ਤੇ ਉਪਦੇਸ਼ ਇਹੀ ਹੈ ਵੀ ਸਤਿਗੁਰ ਤੋਂ ਬਿਨਾਂ, ਸੱਚੇ ਗਿਆਨ ਤੋਂ ਬਿਨਾਂ ਤ੍ਰਿਸ਼ਨਾ ਨਹੀਂ ਬੁਝ ਸਕਦੀ। ਹਾਂਜੀ।
ਝੂਠ ਦਾ ਗਿਆਨ ਤਾਂ ਜਿੰਨੇ ਹੋਰ ਗਿਆਨ ਨੇ ਸਭ ਮਾਇਆ ਦੇ ਹੀ ਨੇ, ਇਹਦੇ ਨਾਲ ਤ੍ਰਿਸ਼ਨਾ ਵੱਧਦੀ ਹੈ, ਬੁਝਦੀ ਨਹੀਂ।
ਠੀਕ ਹੈ। ਤ੍ਰਿਸ਼ਨਾ ਬੁਝੈ ਹਰ ਕੇ ਨਾਉ। ਅਸੀਂ ਖੱਤੇ ਬਹੁਤ ਕਮਾਵਦੇ ਅੰਤ ਨ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਿਓ ਹਉ ਪਾਪੀ ਵੱਡ ਗੁਨਾਹਗਾਰ।
ਖੱਤੇ ਲਫ਼ਜ਼ ਨਹੀਂ, ਖਤੇ ਹੈ, ਖਤਾ ਗਲਤੀ ਨੂੰ ਕਹਿੰਦੇ ਨੇ।
ਅੱਛਾ ਜੀ, ਠੀਕ ਹੈ ਜੀ। ਖੱਤੇ ਤਾਂ ਖੇਤ ਹੋ ਗਿਆ। ਅਸੀਂ ਖਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ।
ਹਾਂ, ਇੰਨੀਆਂ ਗਲਤੀਆਂ ਕਰਦੇ ਹਾਂ ਅਸੀਂ ਹਰ ਵਕਤ, ਕੋਈ ਅੰਤ ਪਾਰਾਵਾਰ ਨਹੀਂ ਹੈ। ਗਲਤੀ ਤੇ ਗਲਤੀ ਕਰੀ ਜਾਂਦੇ ਹਾਂ, ਹੁਕਮ ਦਾ ਵਿਰੋਧ ਕਰੀ ਜਾਂਦੇ ਹਾਂ। ਖਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ, ਹੇ ਹਰ ਕਿਰਪਾ ਕਰਕੇ ਬਖਸ਼ ਲੈ। ਹਰ ਨੂੰ ਕਿਹਾ ਵੀ ਤੂੰ ਕਿਰਪਾ ਕਰ, ਸਾਡੀ ਗਲਤੀਆਂ ਨੂੰ ਚਿਤਾਰ ਨਾ, ਤੂੰ ਬਖਸ਼ ਦੇ ਗਲਤੀਆਂ ਨੂੰ। ਹਮ ਪਾਪੀ ਵੱਡ ਗੁਨਾਹਗਾਰ, ਅਸੀਂ ਤਾਂ ਪਾਪੀ ਹਾਂ, ਬੜੇ ਗੁਨਾਹਗਾਰ ਹਾਂ। ਇਹ ਹੁਣ ਤੂੰ ਬਖਸ਼ੇਗਾ ਤਾਂ ਹੀ ਗੱਲ ਬਣਨੀ ਹੈ। ਸਾਡਾ ਸੁਭਾਅ ਹੈ ਗਲਤੀਆਂ ਕਰਨਾ, ਸੁਭਾਅ ਬਣਿਆ ਰਿਹਾ।
ਠੀਕ ਹੈ ਜੀ। ਹਰਿ ਜੀਉ ਲੇਖੈ ਵਾਰ ਨਾ ਆਵਈ, ਤੂੰ ਬਖਸ਼ ਮਿਲਾਵਣ ਹਾਰ। ਗੁਰ ਤੁਠੈ ਹਰ ਪ੍ਰਭ ਮੇਲਿਆ, ਸਭ ਕਿਲਵਿਖ ਕਟ ਵਿਕਾਰ।
ਹੇ ਹਰਿ ਜੀਉ, ਲੇਖੇ ਵਾਰ ਨਾ ਆਵਈ, ਜੇ ਤੂੰ ਗਲਤੀਆਂ ਸਾਡੀਆਂ ਗਿਣੀਆਂ, ਗਲਤੀਆਂ ਧਿਆਨ ਰੱਖਿਆ ਤਾਂ ਸਾਡੀ ਵਾਰੀ ਨਹੀਂ ਹੋਣੀ, ਫਿਰ ਤਾਂ ਗਲਤੀਆਂ ਤਾਂ ਹੋਈ ਜਾਣੀਆਂ ਨੇ। ਵਾਰ ਨਾ ਆਵਈ, ਤੂੰ ਬਖਸ਼ ਮਿਲਾਵਣ ਹਾਰ ਹੈ, ਮਿਲਾਵਣ ਹਾਰ, ਤੂੰ ਬਖਸ਼ੇ ਦੇ ਗਲਤੀਆਂ। ਕਾਗਜ਼ ਪਾੜ ਕੇ ਮੈਂ ਮਿਲਾਏ ਲੈ।
ਗੁਰ ਤੁਠੈ ਹਰ ਪ੍ਰਭ ਮੇਲਿਆ, ਸਭ ਕਿਲਵਿਖ ਕਟ ਵਿਕਾਰ।
ਗੁਰ ਤੁਠੇ ਇਹ ਗੱਲ ਸੁਣ ਕੇ ਸਤਿਗੁਰ ਜਿਹੜੇ ਖੁਸ਼ ਹੋ ਗਏ ਤਾਂ ਹਰ ਪ੍ਰਭ ਨੇ ਮੇਲ ਲਿਆ। ਗੁਰ ਤੁਠੇ ਹਰ ਪ੍ਰਭ ਮੇਲਿਆ, ਸਭ ਕਿਲਵਿਖ ਕਟ ਵਿਕਾਰ। ਸਾਰੇ ਤਕਲੀਫਾਂ ਜਿੰਨੀਆਂ ਸੀਆਂ ਮੇਰੀਆਂ, ਦੁੱਖ ਸੀ, ਚਿੰਤਾਵਾਂ ਸੀਆਂ, ਵਿਕਾਰ ਸੀ, ਸਾਰੇ ਕੱਟਤੇ।
ਇਹ ਵਾਪਰ ਗਈ ਹੈ ਘਟਨਾ ਹੈ ਜੀ।
ਹਾਂਜੀ ਹਾਂ, ਦੇਖੋ ਕਹਾਣੀ ਸੁਣਾਤੀ ਵੀ ਐਂ ਕੱਟ ਹੁੰਦੇ ਨੇ, ਕੱਟ ਹੋਏ ਨੇ ਮੇਰੇ ਹੱਡ ਬੀਤੀ ਹੈ ਇੱਥੇ ਤੱਕ।
ਅੱਛਾ ਜੀ, ਨਾਲੇ ਹਰ ਜਿਹੜਾ ਉਹੀ ਪ੍ਰਭ ਹੈ, ਹੁਣ ਉਹੀ ਗੁਰ ਹੈ। ਗੁਰ ਤੁਠੈ ਹਰ ਪ੍ਰਭ ਮੇਲਿਆ।
ਉਹੀ ਗੁਰ, ਹਾਂ।
ਜਿਨ੍ਹਾਂ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ।
ਜਿਨ੍ਹਾਂ ਹਰ ਹਰ ਨਾਮ ਧਿਆਇਆ, ਜਿਨ੍ਹਾਂ ਨੇ ਹਰ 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 ਦਾ ਨਾਮ ਦੇ ਵਿੱਚ ਧਿਆਨ ਰੱਖਿਆ ਹੈ, ਆਪਣੇ ਬਾਹਰਲੇ ਸਰੀਰ ਨੂੰ, ਤ੍ਰਿਕੁਟੀ ਨੂੰ ਛੱਡ ਕੇ, ਐਂ ਕਹਿ ਲੋ ਮਾਇਆ ਦੇ ਜਿਹੜੀ ਹੈ ਦੌੜ, ਇਹਨੂੰ ਤਿਆਗ ਕੇ, ਦੁਨੀਆ ਦੀਆਂ ਵਡਿਆਈਆਂ ਨੂੰ ਤਿਆਗ ਕੇ, ਮੋਹ ਮਾਇਆ ਨੂੰ ਤਿਆਗ ਕੇ, ਜਿਨ੍ਹਾਂ ਨੇ ਆਪਣੇ ਹਰ ਮੂਲ ਧਿਆਨ ਰੱਖਿਆ, ਜਨ ਨਾਨਕ ਤਿਨ ਜੈਕਾਰ। ਜਨ ਨਾਨਕ ਉਹਨਾਂ ਦੀ ਦਰਗਾਹ ਦੇ ਵਿੱਚ ਇੱਥੇ ਉੱਥੇ ਉਹਨਾਂ ਦੀ ਜੈਕਾਰ ਹੋਈ ਹੈ, ਉਹਨਾਂ ਦੀ ਜਿੱਤ ਹੋਈ ਹੈ, ਉਹਨਾਂ ਨੇ ਆਪਣਾ ਮਨ ਜਿੱਤ ਲਿਆ।
ਜੈ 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 ਸੁਰਲੋਕ ਹੈ ਜੀ। ਵਿਛੜੀ ਵਿਛੜੀ ਜੋ ਮਿਲੇ, ਸਤਿਗੁਰ ਕੇ ਭੈ ਪਾਏ, ਜਨਮ ਮਰਨ ਨਿਹਚਲ ਭਏ, ਗੁਰਮੁਖੀ ਨਾਮ ਧਿਆਏ।
ਵਿਛੜ ਵਿਛੜ ਜੋ ਮਿਲੇ ਸਤਿਗੁਰ ਕੇ ਭੈ ਪਾਏ। ਵਿਛੜ ਵਿਛੜ ਕੇ ਜਿੰਨੇ ਜੇ ਵੀ ਮਿਲਦੇ ਨੇ, ਜਿੰਨੇ ਵੀ ਜੀਵ ਪਹਿਲਾਂ ਵਿਛੜੇ ਹੁੰਦੇ ਨੇ, ਜਿਹੜੇ ਮਿਲਦੇ ਨੇ, ਮਿਲਦੇ ਕਿਵੇਂ ਨੇ? ਸਤਿਗੁਰ ਕੇ ਭੈ, ਉਹਦੇ ਹੁਕਮ ਦੇ ਵਿੱਚ, ਉਹਦੀ ਭੁੱਖ ਦੇ ਨਾਲ। ਇੱਛਾ ਹੋਵੇ ਅੰਦਰ, ਭੁੱਖ ਹੋਵੇ ਮਿਲਣ ਦੀ, ਔਰ ਹੁਕਮ ਦੇ ਵਿੱਚ ਉਹਦੇ ਭਾਣੇ ਚੱਲਣ, ਇਹਦੇ ਬਿਨਾਂ ਮਿਲਾਪ ਨਹੀਂ ਹੈ। ਮਿਲਿਆ ਐਵੇਂ ਜਾਂਦਾ ਜਿਹੜਾ ਮਿਲਦਾ, ਇਸ ਹੋਰ ਕੋਈ ਵਿਧੀ ਹੋਈ ਨਹੀਂ ਹੈ ਮਿਲਣ ਦੀ, ਹੋਰ ਕੋਈ ਜ਼ਰੀਆ ਹੀ ਨਹੀਂ, ਤਰੀਕਾ ਹੀ ਨਹੀਂ ਕੋਈ ਮਿਲਣ ਦਾ। ਜਨਮ ਮਰਨ ਨਿਹਚਲ ਭਏ, ਗੁਰਮੁਖੀ ਨਾਮ ਧਿਆਏ। ਜਨਮ ਮਰਨ ਉਹਨਾਂ ਦਾ ਖਤਮ ਹੋ ਗਿਆ, ਰੁਕ ਗਿਆ, ਨਾ ਜੰਮਦੇ ਨੇ ਜਾਂ ਜੰਮਦੇ ਹੀ ਨਹੀਂ ਤਾਂ ਮਰਨਾ ਖਤਮ। ਗੁਰਮੁਖੀ ਨਾਮ ਧਿਆਏ। ਹੁਣ ਗੁਰਮੁਖਾਂ ਨੇ ਨਾਮ ਦੇ ਵਿੱਚ ਨਾਲ ਜੁੜ ਗਏ, ਉਹ ਹੁਕਮ ਨਾਲ ਜੁੜ ਗਏ, ਹੁਕਮ ਦੇ ਵਿੱਚ ਸਮਾ ਗਏ। ਹਾਂਜੀ।
ਵਿਛੜਿਆ ਹੋਇਆ ਕੌਣ ਸੀਗਾ? ਮਨ ਵਿਛੜਿਆ ਹੋਇਆ ਸੀਗਾ ਸਤਿਗੁਰ ਕੋਲੋਂ?
ਧਿਆਨ ਵਿਛੜਿਆ ਹੋਇਆ ਸੀ, ਧਿਆਨ ਬਾਹਰ ਮਾਇਆ ਸੀ।
ਅੱਛਾ, ਵਿਯੋਗ ਤੋਂ ਸੰਜੋਗ ਹੋਇਆ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਗੁਰ ਸਾਧੂ ਸੰਗਤ ਮਿਲੈ, ਹੀਰੇ ਰਤਨ ਲਭੰਨ, ਨਾਨਕ ਲਾਲ ਅਮੋਲਕਾ, ਗੁਰਮੁਖੀ ਖੋਜ ਲਹੰਨ।
ਗੁਰ ਸਾਧੂ, ਦੇਖੋ ਸਾਧੂ ਦੇ ਨਾਲ ਗੁਰ ਆਇਆ ਹੁਣ। ਇਹ ਸਾਧੂ ਗਿਆਨਵਾਨ, ਉਹ ਸਾਧੂ ਬਿਨਾਂ ਅਗਿਆਨੀ ਨੇ। ਜੋਗੀ ਸੀ, ਸਾਧ ਸੀ, ਉਹ ਅਗਿਆਨੀ ਨੇ, ਗਿਆਨੀ ਹਨ ਉਹ। ਉਹ ਤਾਂ ਕਹਿੰਦੇ ਧਿਆਨ ਲਾਓ ਬਸ। ਇਹ ਗਿਆਨ ਨਾਲ ਧਿਆਨ ਹੈ, ਸਾਡੇ ਉਪਦੇਸ਼ ਨਾਲ ਧਿਆਨ ਹੈ। ਜਿੰਨਾ ਚਿਰ ਉਪਦੇਸ਼ ਚੱਲਦਾ ਧਿਆਨ ਓਨਾ ਚਿਰ ਜੁੜਦਾ ਹੈ। ਮਨ ਸਮਝਦਾ ਜਾਂਦਾ ਹੈ, ਸਮਝ ਕੇ ਮਾਇਆ ਨੂੰ ਛੱਡਦਾ ਹੈ, ਗਿਆਨ ਨਾਲ ਮਾਇਆ ਨੂੰ ਤਿਆਗਦਾ। ਗਿਆਨ ਕਾ ਬੱਧਾ ਮਨ ਰਹੇ। ਗਿਆਨ ਮਿਲਦਾ ਤੇ ਮਨ ਲੁਕਿਆ ਰਹਿੰਦਾ, ਟਿਕਿਆ ਰਹਿੰਦਾ, ਧਿਆਨ ਗਿਆਨ 'ਚ ਰਹਿੰਦਾ। ਗੁਰ ਸਾਧੂ, ਜਿਹੜਾ ਸਾਧੂ ਮਿਲਿਆ ਉਹ ਗਿਆਨਵਾਨ ਹੈ। ਗੁਰ ਸਾਧੂ ਦੀ ਸੰਗਤ ਮਿਲੇ,
ਸੰਗਤੀ ਮਿਲੈ,
ਇਹਦੀ ਸੰਗਤ ਵਿੱਚ ਮਿਲ ਜਵੇ, ਜੇ ਇਹਦੇ ਨਾਲ ਮਿਲ ਜਵੇ।
ਅੱਛਾ, ਗੁਰੇ ਸਾਧੂ ਹੈ, ਜੇ ਗੁਰ ਜਾਂ ਸਾਧੂ ਦੀ ਸੰਗਤ ਚ ਮਨ ਮਿਲ ਜਵੇ ਹੈ ਜੀ, ਹੀਰੇ ਰਤਨ ਲਭੰਨ।
ਹਾਂ, ਜੇ ਉਹਦੀ ਸੰਗਤ ਦੇ ਵਿੱਚ ਮਨ ਜੁੜ ਜਵੇ, ਉਹਦੇ ਜਿਹੜੇ ਉਪਦੇਸ਼ 'ਚ ਮਨ ਜੁੜ ਜਵੇ, ਉਹਦੀ ਸੰਗਤ ਜਦੇ ਹੈ ਜਿਹੜਾ ਬੋਲਦਾ ਉਹਦੇ ਨਾਲ ਇੱਕ ਮਿੱਕ ਹੋ ਕੇ ਸੁਣੇ ਤਾਂ ਹੀਰੇ ਰਤਨ ਲੱਭਦੇ ਨੇ ਉਹਦੇ ਉਪਦੇਸ਼ 'ਚੋਂ। ਬੜੇ ਗੁਣ ਹੁੰਦੇ ਨੇ, ਬੜੀ ਕੰਮ ਦੀਆਂ ਗੱਲਾਂ ਲੱਭਦੀਆਂ ਨੇ।
ਅੱਛਾ ਜੀ, ਜਪਜੀ ਸਾਹਿਬ ਚ ਵੀ ਲਿਖਿਆ ਹੈ ਨਾ ਜੀ, ਮੱਤ ਵਿੱਚ ਰਤਨ ਜਵਾਹਰ ਮਾਣਕ, ਇਹ ਫਿਰ ਆਪਣੀ ਮੱਤ ਚ ਪੈਦਾ ਹੋ ਜਾਂਦੇ ਹੈ ਜੀ।
ਮਤ ਵਿੱਚ ਜੀ।
ਨਾਨਕ ਲਾਲ ਅਮੋਲਕਾ ਗੁਰਮੁਖੀ ਖੋਜ ਲਹਨ।
ਹਾਂ, ਜਿਹੜਾ ਨਾਨਕ ਕਹਿੰਦਾ ਲਾਲ ਅਮੋਲਕਾ, ਜਿਹੜਾ ਆਤਮ ਗਿਆਨ ਹੈ, ਜਿਹੜਾ ਬ੍ਰਹਮ ਗਿਆਨ ਹੈ, ਅਮੋਲਕਾ ਲਾਲ ਹੈ ਜਿਹੜਾ, ਗੁਰਮੁਖ ਨੇ ਉਹ ਖੋਜ ਲੈਂਦੇ ਨੇ, ਪ੍ਰਾਪਤ ਕਰ ਲੈਂਦੇ ਨੇ, ਬੁੱਝ ਲੈਂਦੇ ਨੇ। ਖੋਜਣਾ ਬੁੱਝਣਾ, ਉਹ ਬੁੱਝ ਲੈਂਦੇ ਨੇ ਵੀ ਗੱਲ ਅਸਲ ਜਿਹੜੀ ਨਹੀਂ ਕਹੀ ਜਾ ਸਕਦੀ, ਉਹ ਅਸਲ ਤਾਂ ਗੱਲ ਆਹ ਹੈ। ਲਫ਼ਜ਼ ਕੁਝ ਹੋਰ ਨੇ, ਭਾਵ ਅਰਥ ਕੁਝ ਹੋਰ ਹੈ। ਭਾਵ ਅਰਥ ਜਿਹੜਾ ਹੈ ਬੁੱਝਣ ਵਾਲੀ ਗੱਲ ਹੈ, ਜਿਹੜੀ ਆਮ ਗੱਲ ਹੈ ਸੁਣਨ ਵਾਲੀ ਹੈ। ਉਹ ਫਿਰ ਇਹੀ ਕਿਹਾ ਗੁਰ ਕੇ ਚਰਨ ਧੋਏ ਧੋਏ ਪੀਵਾਂ। ਲਫ਼ਜ਼ਾਂ ਮਗਰ ਨਹੀਂ ਜਾਣਾ, ਲਫ਼ਜ਼ਾਂ ਵਿੱਚ ਕੀ ਕਹਿਣਾ ਚਾਹੁੰਦੇ ਨੇ, ਕਹਿਣ ਦਾ ਭਾਵ ਕੀ ਹੈ, ਉਹ ਬੁੱਝਣ ਵਾਲੀ ਗੱਲ।
ਅੱਛਾ ਜੀ, ਗੁਰ ਕੇ ਚਰਨ ਧੋਏ ਧੋਏ ਪੀਵਾਂ ਸਮਝ ਕੇ ਫਿਰ ਇਹਦੇ ਚੋਂ ਗੱਲ ਬੁੱਝਣੀ ਹੈ ਜੀ।
ਹਾਂ, ਬੁੱਝਣੀ ਹੈ, ਲਫ਼ਜ਼ਾਂ ਮਗਰ ਨਹੀਂ ਜਾ ਸਕਦੇ ਅਸੀਂ।
ਠੀਕ ਹੈ, ਇਹ ਤਾਂ ਬਾਹਰੋਂ ਭੁੱਲ ਚੁੱਕ ਬੋਲਦੇ ਸਮਝੋ ਹੈ ਜੀ, ਵੀ ਇਹ ਬਾਹਰੋਂ ਜੋ ਬੋਲੀਆਂ ਹੋਈਆਂ ਗੱਲਾਂ ਇਹ ਭੁੱਲ ਚੁੱਕ ਸਮਝੋ, ਗਿਆਨ ਕੋਈ ਹੋਰ ਦੇਣਾ ਚਾਹੁੰਦੇ ਸੀ।
ਹਾਂਜੀ, ਹਾਂ, ਜਿਹੜੇ ਹੁਣ ਚਰਨ ਪੈਰਾਂ ਨੂੰ ਨਹੀਂ ਕਹਿ ਰਹੇ ਹੋ ਧੋਏ ਧੋਏ ਪੀਵਾਂ, ਉਹ ਚਰਨ ਧੋ ਕੇ ਦੇਣ ਲੱਗੇ ਲੋਕਾਂ ਨੂੰ।
ਅੱਛਾ, ਇਹ ਲਾਲ ਅਮੋਲਕਾ ਚਿੱਤ ਨੂੰ ਤਾਂ ਨਹੀਂ ਕਿਹਾ ਜੀ, ਕਿਉਂਕਿ ਲਾਲ ਤੇ ਔਂਕੜ ਲਾਇਆ ਹੋਇਆ। ਨਾਨਕ ਲਾਲ ਅਮੋਲਕਾ ਗੁਰਮੁਖੀ ਖੋਜ ਲਹਨ, ਵੀ ਆਪਣਾ ਮੂਲ ਖੋਜ ਲੈਣ।
ਉਹ ਬ੍ਰਹਮ ਨਹੀਂ ਹੈ, ਬ੍ਰਹਮ ਗਿਆਨ ਹੈ ਉਹ ਲਾਲ
ਲਾਲ ਅਮੋਲਕਾ ਫਿਰ ਬ੍ਰਹਮ ਗਿਆਨ ਨੂੰ ਕਹਾਂਗੇ।
ਖੋਜ ਕੇ ਪ੍ਰਾਪਤ। ਹਾਂਜੀ ਹਾਂਜੀ, ਬ੍ਰਹਮ ਗਿਆਨ ਨੂੰ।
ਠੀਕ ਹੈ ਜੀ, ਵੀ ਖੋਜਣ ਦਾ ਵਿਸ਼ਾ ਸੀ ਗੁਰਬਾਣੀ ਪੜ੍ਹ ਕੇ ਇਹਦੇ ਚੋਂ ਖੋਜਣਾ ਸੀ, ਆਪਾਂ ਸਿਰਫ ਮੱਥਾ ਟੇਕਣ ਤੱਕ ਹੀ ਸੀਮਿਤ ਹੈ ਜੀ।
ਹਾਂ, ਇਹਨਾਂ ਅੱਖਰਾਂ ਮੈਂ ਕੋਈ ਗੁਰਮੁਖ ਖੋਜਿਆ, ਇਹ ਅੱਖਰ ਨੇ ਇਹਨਾਂ ਚੋਂ ਖੋਜਣਾ ਸੀ।
ਠੀਕ ਹੈ ਜੀ, ਇਹਨਾਂ ਨੂੰ ਇਹ ਥਾਲ ਵੀ ਕਿਹਾ ਹੈ ਨਾ ਜੀ।
ਹਾਂਜੀ,
ਠੀਕ ਹੈ ਜੀ, ਇਹਨਾਂ ਚੋਂ ਖੋਜ ਖੁਰਾਕ ਸੀਗੀ ਜਿਹੜੀ ਉਹ ਸਤਿਗੁਰ ਨੂੰ ਦੇਣੀ ਸੀ।
ਜਿਵੇਂ ਅਸੀਂ ਕੋਈ ਖਾਂਦੇ ਹਾਂ, ਜੋ ਹਜ਼ਮ ਹੁੰਦਾ, ਉਹੀ ਜਿਹੜਾ ਹਜ਼ਮ ਹੁੰਦੀ ਹੈ ਚੀਜ਼, ਉਹੀ ਸਾਡੀ ਹੈ, ਉਹੀ ਸਾਡਾ ਅੰਗ ਬਣਦਾ ਸਰੀਰ ਦਾ ਜੋ ਹਜ਼ਮ ਕਰ ਲੈਂਦੇ ਹਾਂ। ਜਦੋਂ ਅਸੀਂ ਖੋਜ ਲੈਣੀ ਹੈ, ਖੋਜ ਕੇ ਬੁੱਝ ਲੈਣੀ, ਉਹੀ ਸਾਡੀ ਹੈ ਚੀਜ਼। ਉਹ ਸਾਡੀ ਬੁੱਧੀ ਚ ਐਡ ਹੋ ਜਾਣੀ ਉਹ ਚੀਜ਼।
ਠੀਕ ਹੈ ਜੀ, ਫਿਰ ਉਹ ਤੇ ਪਹਿਰਾ ਦੇਣਾ ਪਏਗਾ।
ਹਾਂਜੀ।